ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੋਸ਼ਣ ਟਰੈਕਰ ਦਾ ਨਵਾਂ ਵਰਜਨ ਤੇਈ ਪੁਆਇੰਟ ਛੇ ਜਿਹੜਾ ਰਿਲੀਜ਼ ਹੋਇਆ, ਇਹਦੀ ਰਿਲੀਜ਼ ਡੇਟ ਵੀ ਤੁਹਾਨੂੰ ਸਕਰੀਨ ਤੇ ਦਿਖ ਰਹੀ ਹੈ, ਇੱਕੀ ਪੰਜ ਵੀਹ ਸੌ ਪੱਚੀ ਨੂੰ। ਇਹਦੇ ਵਿੱਚ ਬੇਸਿਕਲੀ ਜਿਹੜੀਆਂ ਲੇਟੈਸਟ ਫੀਚਰਸ ਆਈਆਂ ਨੇ, ਉਹ regarding E K Y C and F R S ਹੈ, ਜਿਹੜੀ ਅਸੀਂ ਲਾਭਪਾਤਰੀਆਂ ਦੀ ਕਰਨੀ ਹੈ। ਮੈਂ ਤੁਹਾਨੂੰ ਇਸ ਪੀਪੀਟੀ ਦੇ ਥਰੂ ਸਟੈਪ ਬਾਈ ਸਟੈਪ ਸਮਝਾਉਂਗੀ ਕਿ ਆਪਾਂ ਕਿਵੇਂ ਇਸ ਪ੍ਰੋਸੈਸ ਨੂੰ ਕੰਪਲੀਟ ਕਰਨਾ ਹੈ। ਜਿਵੇਂ ਸਾਡੇ ਕੋਲ ਪਹਿਲੀ ਕੰਡੀਸ਼ਨ ਹੁੰਦੀ ਹੈ ਕਿ ਅਸੀਂ ਆਪਣੇ ਲਾਭਪਾਤਰੀਆਂ ਦਾ ਮੋਬਾਈਲ ਵੈਰੀਫਾਈ ਨਹੀਂ ਕੀਤਾ ਹੋਇਆ, ਈ ਕੇ ਵਾਈ ਸੀ ਵੀ ਨਹੀਂ ਕੀਤੀ ਹੋਈ ਔਰ ਉਹਦੀ ਫੋਟੋ ਕੈਪਚਰ ਵੀ ਨਹੀਂ ਕੀਤੀ ਹੋਈ, ਜਿਹੜੀ ਕਿ ਕਰਨੀ ਲਾਜ਼ਮੀ ਹੈ। ਤਾਂ ਇਹ ਕਰਨ ਦੇ ਲਈ ਜਿਵੇਂ ਪਹਿਲੀ ਕੰਡੀਸ਼ਨ ਹੈ ਕਿ ਨਾ ਹੀ ਤੁਸੀਂ ਲਾਭਪਾਤਰੀ ਦਾ ਮੋਬਾਈਲ ਵੈਰੀਫਾਈ ਕੀਤਾ, ਨਾ ਹੀ ਉਹਦੀ ਈ ਕੇ ਵਾਈ ਸੀ ਕੀਤੀ ਔਰ ਨਾ ਹੀ ਉਹਦੀ ਫੋਟੋ ਕੈਪਚਰ ਕੀਤੀ ਹੈ, ਤਾਂ ਉਸ ਕੇਸ ਦੇ ਵਿੱਚ ਤੁਸੀਂ ਕਿਵੇਂ ਇਸ ਜਿਹੜਾ ਇੰਡੀਕੇਟਰ ਦੇ ਉੱਪਰ ਕੰਮ ਕਰਨਾ ਹੈ? ਡੇਲੀ ਟਰੈਕਿੰਗ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਸੀਂ T H R ਔਰ H C M ਵਾਲੀ ਆਪਸ਼ਨ ਤੇ ਕਲਿੱਕ ਕਰੋਗੇ। T H R ਦੇ ਉੱਤੇ ਜਿਵੇਂ ਮੰਨ ਲਓ ਅਸੀਂ ਪ੍ਰੈਗਨੈਂਟ ਵਿਮਨ ਦੇ ਉੱਪਰ ਕਲਿੱਕ ਕੀਤਾ ਔਰ ਮੇਰੇ ਕੋਲ ਲਾਭਪਾਤਰੀ ਸਾਰੇ ਖੁੱਲ੍ਹ ਗਏ ਆ। ਜਿਵੇਂ ਤਿੰਨ ਪ੍ਰੈਗਨੈਂਟ ਲੇਡੀਜ਼, ਲੈਕਟੇਟਿੰਗ ਮਦਰਸ ਦਾ ਡੇਟਾ ਖੁੱਲ੍ਹ ਗਿਆ, ਦੀਪਤੀ ਨੇਗੀ, ਪ੍ਰਗਤੀ ਦੁਬੇ ਐਂਡ ਸ਼੍ਰੀਆ ਦੁਬੇ। ਠੀਕ ਹੈ ਜੀ। ਇਸ ਤੋਂ ਬਾਅਦ ਕੀ ਕਰਨਾ ਤੁਸੀਂ ਕਿ ਸਾਡੇ ਕੋਲ ਨਾ ਤਾਂ ਉਹਦਾ ਮੋਬਾਈਲ ਨੰਬਰ ਇਸ ਲਾਭਪਾਤਰੀ ਦਾ ਵੈਰੀਫਾਈਡ ਹੈ, ਨਾ ਹੀ ਅਸੀਂ ਇਹਨਾਂ ਦੀ ਈ ਕੇ ਵਾਈ ਸੀ ਕੀਤੀ ਹੈ, ਨਾ ਹੀ ਇਹਨਾਂ ਦੀ ਫੋਟੋ ਕੈਪਚਰ ਕੀਤੀ ਹੈ। ਤਾਂ ਅਸੀਂ ਇਹਨੂੰ ਹਰ ਵਾਰੀ ਸਕਿਪ ਤਾਂ ਨਹੀਂ ਕਰ ਸਕਦੇ। ਤਾਂ ਅਸੀਂ ਕਿਹਦੇ ਤੇ ਕਲਿੱਕ ਕਰਾਂਗੇ? ਪ੍ਰੋਸੀਡ ਦੇ ਉੱਪਰ ਕਲਿੱਕ ਕਰਾਂਗੇ। ਜਿਵੇਂ ਹੀ ਪ੍ਰੋਸੀਡ ਦੇ ਉੱਪਰ ਕਲਿੱਕ ਕਰਾਂਗੇ, ਤਾਂ ਅੱਗੇ ਈ ਕੇ ਵਾਈ ਸੀ ਕਰਨ ਦੇ ਲਈ ਸਾਡੇ ਕੋਲ ਸਕਰੀਨ ਓਪਨ ਹੋਏਗੀ, ਜਿਹਦੇ ਵਿੱਚ ਨੇਮ ਆਫ ਬੈਨੀਫਿਸ਼ਰੀ ਦੀਪਤੀ ਨੇਗੀ ਆ ਰਿਹਾ ਔਰ ਉਹਦਾ ਆਧਾਰ ਕਾਰਡ ਆ ਰਿਹਾ। ਤਾਂ ਅਸੀਂ ਬਿਲਕੁਲ ਬਾਟਮ ਦੇ ਉੱਪਰ ਜਿਹੜਾ ਬਲੂ ਕਲਰ ਦਾ ਹੈ ਬਟਨ ਪ੍ਰੋਸੀਡ, ਉਹਦੇ ਤੇ ਕਲਿੱਕ ਕਰਾਂਗੇ। ਜਦੋਂ ਹੀ ਪ੍ਰੋਸੀਡ ਤੇ ਕਲਿੱਕ ਕਰਾਂਗੇ, ਤਾਂ ਸਾਡੇ ਕੋਲ ਇਸ ਤਰੀਕੇ ਦੀ ਸਕਰੀਨ ਓਪਨ ਹੋਏਗੀ ਈ ਕੇ ਵਾਈ ਸੀ ਕਰਨ ਦੇ ਲਈ, ਜਿਹਦੇ ਵਿੱਚ ਅਸੀਂ ਬੈਨੀਫਿਸ਼ਰੀ ਦਾ ਆਧਾਰ ਕਾਰਡ ਨੰਬਰ ਫਿਲ ਕਰਾਂਗੇ ਔਰ ਕੈਪਚਾ ਜਿਹੜਾ ਸਕਰੀਨ ਦੇ ਉੱਤੇ ਜਿਵੇਂ ਇਹਦੇ ਵਿੱਚ ਦਿੱਤਾ ਹੋਇਆ G X T F Z two। Captcha fill ਕਰਨ ਤੋਂ ਬਾਅਦ ਨੈਕਸਟ ਦੇ ਉੱਤੇ ਕਲਿੱਕ ਕਰਾਂਗੇ। ਔਰ ਜਦੋਂ ਹੀ ਅਸੀਂ ਉਹਦਾ ਆਧਾਰ ਕਾਰਡ ਲਾਭਪਾਤਰੀ ਦਾ ਫਿਲ ਕੀਤਾ, ਤਾਂ ਜੋ ਵੀ ਉਸ ਆਧਾਰ ਕਾਰਡ ਦੇ ਨਾਲ ਨੰਬਰ ਲਿੰਕ ਹੋਏਗਾ, ਉਹਦੇ ਉੱਪਰ O T P ਜਾਏਗਾ। ਤੁਸੀਂ ਲਾਭਪਾਤਰੀ ਨੂੰ ਕਹਿਣਾ ਕਿ ਆਪਣਾ ਆਧਾਰ ਕਾਰਡ ਅਤੇ ਰਜਿਸਟਰਡ ਮੋਬਾਈਲ ਨੰਬਰ ਜ਼ਰੂਰ ਨਾਲ ਲੈ ਕੇ ਆਵੇ। ਤਾਂ ਉਸ O T P ਨੂੰ ਤੁਸੀਂ ਇਸ ਖਾਨੇ ਦੇ ਵਿੱਚ ਫਿਲ ਕਰਕੇ ਕੰਟੀਨਿਊ ਤੇ ਕਲਿੱਕ ਕਰੋਗੇ ਤੇ ਇਸ ਤਰੀਕੇ ਦੇ ਨਾਲ ਈ ਕੇ ਵਾਈ ਸੀ ਹੋ ਜਾਏਗੀ। ਇੱਥੇ ਮੈਂ ਇੱਕ ਚੀਜ਼ ਜ਼ਰੂਰ ਤੁਹਾਡੇ ਨਾਲ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਧਿਆਨ ਦੇ ਨਾਲ ਦੇਖੋ, ਕੰਸੈਂਟ ਵੈਲਿਡਿਟੀ ਡੇਟ ਲਿਖਿਆ ਹੋਇਆ ਜਿੱਥੇ ਟੂਡੇ ਪਲੱਸ ਥਰਟੀ ਡੇਜ਼, ਜਿਹਦੇ ਨੀਚੇ ਆ ਰਿਹਾ ਅਠਾਰਾਂ ਜੂਨ ਵੀਹ ਸੌ ਪੱਚੀ। ਤਾਂ ਇਹ ਸਾਡੇ ਕੋਲ ਇਹ ਕੀ ਹੈ ਕਿ ਜੇ ਮੈਂ ਅੱਜ ਈ ਕੇ ਵਾਈ ਸੀ ਕਰ ਰਹੀ ਹਾਂ, ਤਾਂ ਇਹ ਇੱਕ ਮਹੀਨੇ ਤੱਕ ਦੀ ਈ ਕੇ ਵਾਈ ਸੀ ਹੋਏਗੀ। ਮੰਨ ਲਓ ਮੈਂ ਅੱਜ ਅਠਾਰਾਂ ਮਈ ਵੀਹ ਸੌ ਪੱਚੀ ਨੂੰ ਅਗਰ ਕਰਨੀ ਹੈ, ਤੇ ਅਠਾਰਾਂ ਜੂ ਜਿਹੜਾ ਹੈ ਜੂਨ ਦੇ ਵਿੱਚ ਜਾ ਕੇ ਫਿਰ ਉਹਦੀ ਵੈਲਿਡਿਟੀ ਜਿਹੜੀ ਹੈ ਖਤਮ ਹੋ ਜਾਏਗੀ, ਮੈਨੂੰ ਦੁਬਾਰਾ ਕਰਨੀ ਪਏਗੀ। ਤਾਂ ਅਸੀਂ ਕੀ ਕਰ ਸਕਦੇ ਹਾਂ? ਐਡਿਟ ਦੇ ਉੱਤੇ ਕਲਿੱਕ ਕਰਕੇ ਅਸੀਂ ਉਹਨੂੰ ਚੇਂਜ ਕਰ ਸਕਦੇ ਹਾਂ ਕਿ ਉਹਨੂੰ ਇੱਕ ਸਾਲ ਅੱਗੇ ਲਿਜਾ ਸਕਦੇ ਹਾਂ, ਦੋ ਸਾਲ ਅੱਗੇ ਲਿਜਾ ਸਕਦੇ, ਐਜ਼ ਪਰ ਬੈਨੀਫਿਸ਼ਰੀ, ਕਦੋਂ ਤੱਕ ਸਾਡੇ ਕੋਲੋਂ ਬੈਨੀਫਿਸ਼ਰੀ ਰਹਿੰਦਾ। ਤਾਂ ਫਿਰ ਅਸੀਂ ਅਲਾਓ ਦੇ ਉੱਤੇ ਕਲਿੱਕ ਕਰਾਂਗੇ। ਜਦੋਂ ਹੀ ਅਸੀਂ ਅਲਾਓ ਦੇ ਉੱਪਰ ਕਲਿੱਕ ਕਰਾਂਗੇ ਤਾਂ ਜਿਹੜੀ ਬੈਨੀਫਿਸ਼ਰੀ ਦੀ ਈ ਕੇ ਵਾਈ ਸੀ ਸਕਸੈਸਫੁਲੀ ਹੋ ਜਾਏਗੀ। ਤੇ ਉਸ ਤੋਂ ਬਾਅਦ ਅਸੀਂ ਅੱਗੇ ਹੁਣ ਉਹਦੀ ਫੋਟੋ ਕੈਪਚਰ ਕਰਨੀ ਹੈ। ਈ ਕੇ ਵਾਈ ਸੀ ਹੋ ਗਈ ਹੈ, ਤਾਂ ਅਸੀਂ ਇਹ ਨੀਲੇ ਬਟਨ ਦੇ ਉੱਪਰ ਜਿਹੜਾ ਤੁਹਾਨੂੰ ਦਿਖ ਰਿਹਾ, ਪ੍ਰੋਸੀਡ ਟੂ ਫੋਟੋ ਕੈਪਚਰ ਤੇ ਜਾਵਾਂਗੇ। ਠੀਕ, ਫੋਟੋ ਕੈਪਚਰ ਦੇ ਲਈ ਅਸੀਂ ਕੈਪਚਰ ਫੋਟੋ ਦੇ ਉੱਤੇ ਕਲਿੱਕ ਕਰਾਂਗੇ, ਫਿਰ ਅਸੀਂ ਐਕਸੈਪਟ ਦੇ ਉੱਤੇ ਕਲਿੱਕ ਕਰਾਂਗੇ। ਜਦੋਂ ਹੀ ਲਾਭਪਾਤਰੀ ਸਾਡੇ ਸਾਹਮਣੇ ਅਸੀਂ ਖੜਾ ਕਰਾਂਗੇ ਜਿਨ੍ਹਾਂ ਨੂੰ ਅਸੀਂ ਰਾਸ਼ਨ ਦੇਣਾ ਹੈ, ਔਰ ਇਹ ਮੇਕ ਸ਼ੋਰ ਕਰਨਾ ਹੈ ਕਿ ਇੱਕ ਤਾਂ ਜਿਹੜਾ ਹੈ ਲਾਭਪਾਤਰੀ ਦਾ ਇਕੱਲਾ ਫੇਸ ਆਵੇ, ਇਸ ਤੋਂ ਵੱਧ ਫੇਸ ਉਹਦੇ ਵਿੱਚ ਡਿਟੈਕਟ ਨਾ ਹੋਣ। ਤੁਸੀਂ ਉਹਦੇ ਸਾਹਮਣੇ ਜਦੋਂ ਕੈਮਰਾ ਕਰੋਗੇ ਤਾਂ ਉਹਨਾਂ ਨੂੰ ਕਹਿਣਾ ਕਿ ਆਪਣਾ ਫੇਸ ਬਿਲਕੁਲ ਸਿੱਧਾ ਰੱਖਣਾ ਔਰ ਆਪਣੀਆਂ ਆਈਜ਼ ਬਲਿੰਕ ਕਰਨੀ ਹੈ। ਜਦੋਂ ਹੀ ਲਾਭਪਾਤਰੀ ਆਈਜ਼ ਬਲਿੰਕ ਕਰੇਗਾ, ਇਸ ਤਰੀਕੇ ਦੇ ਨਾਲ ਜਿਹੜੀ ਫੋਟੋ ਹੈ ਉਹਦੀ ਪ੍ਰੋਸੈਸਿੰਗ ਸ਼ੁਰੂ ਹੋ ਜਾਏਗੀ ਔਰ ਫੋਟੋ ਕੈਪਚਰ ਹੋ ਜਾਏਗੀ। ਜਦੋਂ ਹੀ ਫੋਟੋ ਕੈਪਚਰ ਹੋਏਗੀ, ਤੁਸੀਂ ਵੈਰੀਫਾਈ ਫੋਟੋ ਦੇ ਉੱਪਰ ਕਲਿੱਕ ਕਰੋਗੇ ਤਾਂ ਸਾਡੇ ਕੋਲ ਫੋਟੋ ਜਿਹੜੀ ਹੈ ਵਿਦ ਈ ਕੇ ਵਾਈ ਸੀ ਜਿਹੜੀ ਹੈ ਕੈਪਚਰ ਹੋ ਜਾਏਗੀ। ਇਹਦਾ ਮਤਲਬ ਇਸ ਲਾਭਪਾਤਰੀ ਦੀ ਫੋਟੋ ਵੀ ਸਾਡੇ ਕੋਲ ਕੈਪਚਰ ਹੋ ਗਈ, ਯਾਨੀ ਉਹਦਾ ਫੇਸ ਵੀ ਕੈਪਚਰ ਹੋ ਗਿਆ ਔਰ ਉਹਦੀ ਈ ਕੇ ਵਾਈ ਸੀ ਵੀ ਕੰਪਲੀਟ ਹੋ ਗਈ। ਜਦੋਂ ਇਹ ਡਨ ਦੇ ਉੱਪਰ ਕਲਿੱਕ ਕਰੋਗੇ ਤਾਂ ਸਾਡੇ ਕੋਲ ਆਪਸ਼ਨਸ ਖੁੱਲ੍ਹ ਜਾਂਦੀਆਂ ਨੇ। ਜਿਵੇਂ ਅਸੀਂ ਸੁਰਭੀ ਰਾਵਤ ਫੋਰ ਐਗਜ਼ਾਮਪਲ ਇਸ ਲਾਭਪਾਤਰੀ ਦਾ ਰਾਸ਼ਨ ਥਰੂ ਈ ਕੇ ਵਾਈ ਸੀ ਔਰ ਐਫ ਆਰ ਐਸ ਦੇ ਰਹੇ ਹਾਂ, ਤਾਂ ਸਾਡੇ ਕੋਲ ਨੰਬਰ ਆਫ ਡੇਜ਼ ਆ ਰਹੇ ਆ ਸੱਤ ਦਿਨ, ਪੰਦਰਾਂ ਦਿਨ, ਪੱਚੀ ਦਿਨ। ਸਰਕਾਰ ਦੀਆਂ ਹਦਾਇਤਾਂ ਨੇ, ਭਾਰਤ ਸਰਕਾਰ ਦੀਆਂ ਹਦਾਇਤਾਂ ਨੇ ਕਿ ਅਸੀਂ ਮਿਨੀਮਮ ਪੱਚੀ ਦਿਨ ਹਰੇਕ ਲਾਭਪਾਤਰੀ ਨੂੰ ਟੇਕ ਹੋਮ ਰਾਸ਼ਨ ਦੇਣਾ ਹੁੰਦਾ। ਤੋ ਜਿੰਨੇ ਵੀ ਦਿਨਾਂ ਦਾ ਤੁਸੀਂ ਅਗਰ ਪੱਚੀ ਦਿਨਾਂ ਦਾ ਰਾਸ਼ਨ ਉਹਨੂੰ ਡਿਸਟਰੀਬਿਊਟ ਕਰ ਰਹੇ ਹੋ, ਜੇ ਤੁਹਾਡੇ ਕੋਲ ਪਲੈਂਟੀ ਦੇ ਵਿੱਚ ਐਜ਼ ਪਰ ਲਾਭਪਾਤਰੀ ਰਾਸ਼ਨ ਹੈ, ਤਾਂ ਤੁਸੀਂ ਪੱਚੀ ਦਿਨ ਵਾਲੇ ਗੋਲੇ ਦੇ ਵਿੱਚ ਕਲਿੱਕ ਕਰਨ ਤੋਂ ਬਾਅਦ, ਠੀਕ, ਤੁਸੀਂ ਪ੍ਰੋਸੀਡ ਦੇ ਉੱਪਰ ਕਲਿੱਕ ਕਰੋਗੇ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਹੈਗੀ ਹੈ, ਜਿਹੜਾ ਹੈ ਇਸ ਪਰਟੀਕੂਲਰ ਲਾਭਪਾਤਰੀ ਜਿਵੇਂ ਸੁਰਭੀ ਰਾਵਤ ਹੈ, ਉਹਨੂੰ ਟੀ ਐਚ ਆਰ ਦਿੱਤਾ ਗਿਆ। ਜਿਵੇਂ ਇਸ ਸਕਰੀਨ ਦੇ ਉੱਤੇ ਔਰ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਇਆ ਗਿਆ, ਸੱਤ ਦਿਨਾਂ ਦਾ ਰਾਸ਼ਨ ਉਹਨਾਂ ਦਾ ਟਿਕ ਹੋ ਗਿਆ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਸਾਡੇ ਕੋਲ ਦੂਸਰੀ ਕੰਡੀਸ਼ਨ ਆ ਜਾਂਦੀ ਹੈ ਕਿ ਸਾਡਾ ਮੋਬਾਈਲ ਨੰਬਰ ਅਸੀਂ ਵੈਰੀਫਾਈ ਕਰ ਚੁੱਕੇ ਹਾਂ, ਫੋ ਬਟ ਅਸੀਂ ਈ ਕੇ ਵਾਈ ਸੀ ਵੀ ਕੰਪਲੀਟ ਨਹੀਂ ਕੀਤੀ, ਫੋਟੋ ਵੀ ਨਹੀਂ ਕੈਪਚਰ ਕੀਤੀ। ਤਾਂ ਉਸ ਕੇਸ ਦੇ ਵਿੱਚ ਸਾਨੂੰ ਕੀ ਕਰਨਾ ਪਏਗਾ? ਸਿਰਫ ਦੋ ਹੀ ਸਟੈਪ ਕਰਨੇ ਪੈਣਗੇ, ਬੈਨੀਫਿਸ਼ਰੀ ਦੀ ਈ ਕੇ ਵਾਈ ਸੀ ਔਰ ਉਹਦੀ ਫੋਟੋ ਕੈਪਚਰ। ਤਾਂ ਅਸੀਂ ਪ੍ਰੋਸੀਡ ਦੇ ਉੱਪਰ ਜਾਵਾਂਗੇ ਸੇਮ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਤੁਹਾਨੂੰ ਮੈਂ ਸਮਝਾਇਆ ਕਿ ਅਸੀਂ ਈ ਕੇ ਵਾਈ ਸੀ ਕੰਪਲੀਟ ਕਰਾਂਗੇ, ਠੀਕ ਹੈ, ਇਹ ਦੁਬਾਰਾ ਮੈਨੂੰ ਸਟੈਪਸ ਦੱਸਣ ਦੀ ਲੋੜ ਨਹੀਂ ਹੈ। E K Y C complete ਕਰਨ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਅਸੀਂ ਫੋਟੋ ਕੈਪਚਰ ਕਰਾਂਗੇ। ਫੋਟੋ ਕੈਪਚਰ ਕਰਕੇ ਜਿਹੜਾ ਹੈ ਅਸੀਂ ਜਿੰਨੇ ਵੀ ਦਿਨਾਂ ਦਾ ਰਾਸ਼ਨ ਦੇਣਾ, ਉਹ ਰਾਸ਼ਨ ਟਿਕ ਕਰਕੇ, ਪ੍ਰੋਸੀਡ ਕਰਕੇ ਅਸੀਂ ਉਹਨੂੰ ਰਾਸ਼ਨ ਇਸ ਤਰੀਕੇ ਦੇ ਨਾਲ ਡਿਸਟਰੀਬਿਊਟ ਕਰ ਦੇਵਾਂਗੇ। ਤੀਸਰੀ ਕੰਡੀਸ਼ਨ ਸਾਡੇ ਕੋਲ ਕੀ ਆਉਂਦੀ ਹੈ ਕਿ ਮੋਬਾਈਲ ਨੰਬਰ ਵੀ ਅਸੀਂ ਵੈਰੀਫਾਈ ਕਰ ਦਿੱਤਾ ਔਰ ਲਾਭਪਾਤਰੀ ਦੀ ਫੋਟੋ ਵੀ ਅਸੀਂ ਜਿਹੜੀ ਹੈਗੀ ਹੈ ਕੈਪਚਰ ਕਰ ਚੁੱਕੇ ਹਾਂ, ਬਟ ਸਾਡੀ ਈ ਕੇ ਵਾਈ ਸੀ ਪੈਂਡਿੰਗ ਹੈ। ਤਾਂ ਇਸ ਕੇਸ ਦੇ ਵਿੱਚ ਸਾਨੂੰ ਦੁਬਾਰਾ ਨਾ ਤਾਂ ਮੋਬਾਈਲ ਨੰਬਰ ਵੈਰੀਫਾਈ ਕਰਨ ਦੀ ਲੋੜ ਪੈਣੀ ਹੈ, ਅਸੀਂ ਉਹਨੂੰ ਸਕਿਪ ਕਰ ਸਕਦੇ ਹਾਂ, ਨਾ ਸਾਨੂੰ ਫੋਟੋ, ਸਾਨੂੰ ਸਿੰਪਲੀ ਅਸੀਂ ਬੈਨੀਫਿਸ਼ਰੀ ਦੀ ਕੀ ਕਰਾਂਗੇ, ਈ ਕੇ ਵਾਈ ਸੀ ਜਿਹੜੀ ਆ ਉਹ ਪ੍ਰੋਸੀਡ ਕਰਾਂਗੇ ਉਸੇ ਤਰੀਕੇ ਦੇ ਨਾਲ ਜਿਵੇਂ ਤੁਹਾਨੂੰ ਮੈਂ ਪਹਿਲਾਂ ਸਾਰੇ ਦੇ ਸਾਰੇ ਪੀ ਪੀ ਟੀ ਦੇ ਥਰੂ ਸਟੈਪਸ ਦੱਸੇ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਕੰਡੀਸ਼ਨ ਆ ਜਾਂਦੀ ਹੈ ਚੌਥੀ ਕਿ ਮੋਬਾਈਲ ਸਾਡਾ ਵੈਰੀਫਾਈਡ ਹੈ, ਈ ਕੇ ਵਾਈ ਸੀ ਵੀ ਡਨ ਕੀਤੀ ਹੋਈ ਹੈ, ਬਟ ਸਿਰਫ ਅਸੀਂ ਫੋਟੋ ਉਹਦੀ ਕੈਪਚਰ ਨਹੀਂ ਕੀਤੀ। ਤਾਂ ਅਸੀਂ ਹੁਣ ਕੀ ਕਰਾਂਗੇ? ਸਿੰਪਲੀ ਬੈਨੀਫਿਸ਼ਰੀ ਦੀ ਫੋਟੋ ਕੈਪਚਰ ਕਰਨ ਦੇ ਲਈ ਪ੍ਰੋਸੀਡ ਦੇ ਉੱਤੇ ਕਲਿੱਕ ਕਰਾਂਗੇ। ਫਿਰ ਉਸੇ ਤਰੀਕੇ ਦੇ ਨਾਲ ਅਸੀਂ ਐਕਸੈਪਟ ਕਰਕੇ ਕੈਪਚਰ ਫੇਸ ਤੇ ਜਾਵਾਂਗੇ। ਜਦੋਂ ਕੈਪਚਰ ਫੇਸ ਕਰਨਾ ਤਾਂ ਉਸੇ ਤਰੀਕੇ ਦੇ ਨਾਲ ਅਸੀਂ ਲਾਭਪਾਤਰੀ ਦੇ ਸਾਹਮਣੇ ਮੂੰਹ ਦੇ ਕੈਮਰਾ ਕਰ ਦੇਵਾਂਗੇ ਔਰ ਉਹਨੂੰ ਕਵਾਂਗੇ ਕਿ ਆਪਣਾ ਫੇਸ ਸਟ੍ਰੇਟ ਰੱਖੋ, ਆਈਜ਼ ਬਲਿੰਕ ਕਰੋ, ਔਰ ਸਾਡੀ ਜਿਹੜੀ ਫੋਟੋ ਹੈ ਉਹ ਕੈਪਚਰ ਹੋ ਗਈ ਹੈ। ਠੀਕ, ਤੇ ਫੋਟੋ ਕੈਪਚਰ ਕਰਨ ਤੋਂ ਬਾਅਦ ਅਸੀਂ ਜਿੰਨੇ ਵੀ ਨੰਬਰ ਆਫ ਡੇਜ਼ the ration ਦੇ ਰਹੇ ਹਾਂ, ਉਸ ਗੋਲੇ ਦੇ ਵਿੱਚ ਟਿਕ ਕਰਕੇ ਅਸੀਂ ਉਹਨੂੰ ਪ੍ਰੋਸੀਡ ਕਰਾਂਗੇ। ਠੀਕ ਹੈ ਜੀ। ਤਾਂ ਸਾਨੂੰ ਦੁਬਾਰਾ ਅਸੀਂ ਇਹ ਚੀਜ਼ਾਂ ਨੂੰ ਸਕਿਪ ਕਰ ਸਕਦੇ ਹਾਂ, ਜਿਵੇਂ ਫੋਰ ਐਗਜ਼ਾਮਪਲ ਇੱਥੇ ਮੋਬਾਈਲ ਸਾਨੂੰ ਵੈਰੀਫਾਈ ਕਰਨ ਦੀ ਲੋੜ ਨਹੀਂ, ਇਹਨੂੰ ਅਸੀਂ ਸਕਿਪ ਕਰ ਦੇਵਾਂਗੇ। ਠੀਕ ਹੈ, ਈ ਕੇ ਵਾਈ ਸੀ ਵੀ ਸਾਡੀ ਆਲਰੇਡੀ ਹੋ ਚੁੱਕੀ ਹੈ। ਔਰ ਜਦੋਂ ਪੰਜਵੀਂ ਕੰਡੀਸ਼ਨ ਸਾਡੇ ਕੋਲ ਆਉਂਦੀ ਹੈ ਕਿ ਮੋਬਾਈਲ ਨੰਬਰ ਵੀ ਵੈਰੀਫਾਈਡ ਹੈ, ਈ ਕੇ ਵਾਈ ਸੀ ਵੀ ਹੋ ਚੁੱਕੀ ਹੈ ਔਰ ਫੋਟੋ ਵੀ ਅਸੀਂ ਕੈਪਚਰ ਕਰ ਚੁੱਕੇ ਹਾਂ, ਤਾਂ ਸਾਨੂੰ ਕੁਝ ਵੀ ਦੁਬਾਰਾ ਕਰਨ ਦੀ ਲੋੜ ਨਹੀਂ ਹੈ। ਸਿੰਪਲੀ ਅਸੀਂ ਟੀ ਐਚ ਆਰ ਆਪਸ਼ਨ ਦੇ ਉੱਤੇ ਜਾਵਾਂਗੇ ਲਾਭਪਾਤਰੀਆਂ ਦੀ ਤੇ ਨੰਬਰ ਆਫ ਡੇਜ਼ ਟਿਕ ਕਰਾਂਗੇ। ਆਪਣੇ ਆਪ ਉਹਨਾਂ ਦਾ ਜਿਹੜਾ ਫੇਸ ਹੈਗਾ ਔਥੈਂਟਿਕ ਤੁਹਾਨੂੰ ਵੈਰੀਫਾਈਡ ਸ਼ੋ ਹੋਏਗਾ ਔਰ ਅਸੀਂ ਸਿੰਪਲੀ ਨੰਬਰ ਆਫ ਡੇਜ਼ ਜਿਹੜੇ ਹੈ ਉਹ ਕਲਿੱਕ ਕਰਕੇ ਪ੍ਰੋਸੀਡ ਕਰ ਦੇਵਾਂਗੇ। ਤਾਂ ਜਿਹੜੀ ਫੋਟੋ ਤੁਸੀਂ ਕੈਪਚਰ ਕਰੋਗੇ, ਆਟੋਮੈਟਿਕਲੀ ਉਸ ਕੰਡੀਸ਼ਨਸ ਦੇ ਨਾਲ ਮੈਟ ਕਰ ਜਾਏਗੀ ਔਰ ਅਸੀਂ ਜਿਹੜਾ ਹੈਗਾ ਉਹਨੂੰ ਇਸ ਤਰੀਕੇ ਦੇ ਨਾਲ ਰਾਸ਼ਨ ਦੇ ਦੇਵਾਂਗੇ, ਜਿਹਦੇ ਵਿੱਚ ਸਾਨੂੰ ਦੁਬਾਰਾ ਮੋਬਾਈਲ ਔਥੈਂਟਿਕ ਕਰਨ ਦੀ ਲੋੜ ਨਹੀਂ ਹੈ। We can skip it, ਅਸੀਂ ਇਸ ਸਟੈਪ ਨੂੰ ਸਕਿਪ ਕਰ ਸਕਦੇ ਹਾਂ। I hope ਤੁਸੀਂ ਇਸ ਪੀਪੀਟੀ ਨੂੰ ਅੰਡਰਸਟੈਂਡ ਕਰ ਲਿਆ ਹੋਏਗਾ ਕਿ ਮੇਜਰ ਕੰਡੀਸ਼ਨਸ ਕੀ ਹੈ, ਕਿ ਸਾਨੂੰ ਲਾਭਪਾਤਰੀ ਦਾ ਮੋਬਾਈਲ ਨੰਬਰ ਵੀ ਵੈਰੀਫਾਈ ਕਰਨਾ ਜ਼ਰੂਰੀ ਹੈ, ਉਹਦੀ ਈ ਕੇ ਵਾਈ ਸੀ ਵੀ ਕਰਨੀ ਜ਼ਰੂਰੀ ਹੈ ਔਰ ਉਹਦੀ ਫੋਟੋ ਕੈਪਚਰ ਵੀ ਕਰਨੀ ਜ਼ਰੂਰੀ ਹੈ। ਔਰ ਇਹਨਾਂ ਪੰਜ ਕੰਡੀਸ਼ਨਸ ਤੱਕ ਪਹੁੰਚਦੇ ਪਹੁੰਚਦੇ ਸਾਨੂੰ ਇੰਨੀ ਚੀਜ਼ ਤਾਂ ਕਲੀਅਰ ਹੋ ਗਈ ਹੈ ਕਿ ਜੇਕਰ ਅਸੀਂ ਮੋਬਾਈਲ ਵੀ ਵੈਰੀਫਾਈ ਕਰ ਦਿੱਤਾ, ਈ ਕੇ ਵਾਈ ਸੀ ਵੀ ਕਰ ਦਿੱਤੀ ਹੈ, ਫੋਟੋ ਵੀ ਕੈਪਚਰ ਕਰ ਦਿੱਤੀ ਹੈ, ਤਾਂ ਅਸੀਂ ਇਹਨਾਂ ਸਟੈਪਸ ਨੂੰ ਜਿਹੜਾ ਹੈਗਾ ਸਕਿਪ ਸਕਿਪ ਕਰਕੇ ਜਿਹੜਾ ਹੈ ਅਸੀਂ ਟੀ ਐਚ ਆਰ।